ਤੇ ਕੁਝ ਹੋਰ ਲੋਕਾਂ ਨਾਲ, ਵੋਟਰਾਂ ਨਾਲ ਗੱਲਬਾਤ ਕਰਦੇ ਹਾਂ ਜਿਹੜੇ ਵੀਰਪਾਲ ਕੌਰ ਚਾਹਲ ਦੇ ਨਾਲ ਕੈਂਪੇਨ ਕਰ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ, ਕੀ ਸੁਝਾਅ ਨੇ ਉਹਨਾਂ ਦੇ, ਕਿਸ ਤਰ੍ਹਾਂ ਦਾ ਰੁਝਾਨ ਚੱਲ ਰਿਹਾ। ਅਸੀਂ ਹਰੀਓਮ ਸਿੰਘ ਜੀ ਨਾਲ ਗੱਲਬਾਤ ਕਰਦੇ ਹਾਂ, ਉਹਨਾਂ ਤੋਂ ਜਾਣਦੇ ਹਾਂ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ ਭਾਜੀ।
ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦੀ ਸਮੱਸਿਆ ਸੀਗੀ ਇੱਥੇ, ਕਿਸ ਤਰ੍ਹਾਂ ਦਾ ਪ੍ਰਚਾਰ ਚੱਲ ਰਿਹਾ ਜੀ?
ਅਸੀਂ ਭਾਜੀ ਡੋਰ ਟੂ ਡੋਰ ਕਰ ਰਹੇ ਹਾਂ, ਬਹੁਤ ਵਧੀਆ। ਆਪਾਂ ਨੂੰ ਕਾਫੀ ਇਕੱਠ ਹੈ ਸਾਡੇ ਨਾਲ, 40, 50, 70 ਬੰਦੇ ਦਾ ਇਕੱਠ ਚੱਲ ਰਿਹਾ ਹੈ। ਬਹੁਤ ਵਧੀਆ ਵਧੀਆ ਮੌਜੂਦੀ ਸਰਕਾਰ ਹੈ। ਹਰ ਬੰਦਾ ਕਹਿੰਦਾ ਹੈ ਮੌਜੂਦੀ ਸਰਕਾਰ ਨੂੰ ਜਿਤਾ ਕੇ, अपनी बहन को भारी बहुमत वोट से जिता ਕੇ ਤਾਂ ਹੀ ਕੋਈ ਆਗੇ ਕੰਮ ਕਾਜ ਵਧੀਆ ਹੋਣਗੇ।
ਤੁਸੀਂ ਇੱਥੇ ਕੈਂਪੇਨ ਕਰ ਰਹੇ ਹੋ, ਕਿਹੜੇ ਕਿਹੜੇ ਵਾਰਡ ਦੇ ਵਿੱਚ ਗਏ ਹੋ ਡੋਰ ਟੂ ਡੋਰ? ਇਸ ਤੋਂ ਇਲਾਵਾ ਹੋਰ ਕਿਸ ਤਰ੍ਹਾਂ ਦੇ?
ਵਾਰਡ ਤੋਂ ਆਪਣਾ ਭਾਜੀ 59 ਨੰਬਰ ਵਾਰਡ ਹੀ ਹੈ, तो ਜਿਵੇਂ ਅਬਲੂਵਾਲ ਹੋ ਗਿਆ, ਗੁਰਦੀਪ ਕਲੋਨੀ ਹੋ ਗਈ, तो यही ਕਾਫੀ ਬੜੀ ਕਲੋਨੀਆਂ ਹੈ। ਇੱਥੇ ਅਸੀਂ ਡੋਰ ਟੂ ਡੋਰ ਕਰ ਰਹੇ ਹਾਂ।
ਲੋਕਾਂ ਦਾ ਕਿਸ ਤਰ੍ਹਾਂ ਦਾ ਰੁਝਾਨ ਹੈਗਾ, ਕਿਹੜੀਆਂ ਕਿਹੜੀਆਂ ਸਮੱਸਿਆ ਪਹਿਲ ਦੇ ਆਧਾਰ ਤੇ ਹੱਲ ਕਰਨਗੇ?
ਭਾਜੀ, समस्याएं देखो, ट्रीटमेंट प्लांट करके आजकल थोड़ी सी रोडें टूटी हुई हैं। इस करके 2-4 महीने तक ट्रीटमेंट प्लांट का ये रोड का काम काज जल्दी शुरू हो जाएगा, क्यों काम 60 से 70% हो चुका है। तो 2-4 महीने में रोडें काफ़ी बनने लगी, मेन रोड बनना शुरू हो गई, तो एमसी
आपको क्या लगता है, किस तरह की उम्मीद है, वीरपाल कौर जी कितनी वोटों से जीतेंगे?
ना ना करते ਵੀਰਪਾਲ ਕੌਰ ਮੈਡਮ 3500, 4000 वोट से बहुमत से जीत के आई।
ਇਹ ਸਨ ਸਾਡੇ ਹਰੀਓਮ ਸਿੰਘ ਜੀ ਚੌਧਰੀ, ਜਿਨ੍ਹਾਂ ਨੇ ਗੱਲਬਾਤ ਦੌਰਾਨ ਦੱਸਿਆ ਕਿ ਉਹਨਾਂ ਵੱਲੋਂ ਕਿਸੇ ਤਰ੍ਹਾਂ ਦੀ ਵੀ ਕੋਈ ਵੀ ਉਪਰਾਲਾ ਕਿਸੇ ਵੀ ਤਰ੍ਹਾਂ ਦੀ ਕੋਈ ਕਸਰ ਨਹੀਂ ਛੱਡੀ ਜਾ ਰਹੀ। ਅਸੀਂ ਇੱਕ ਹੋਰ ਵਰਕਰ ਨਾਲ ਗੱਲ ਕਰਾਂਗੇ। ਹਾਂ, ਸਤਿ ਸ਼੍ਰੀ ਅਕਾਲ ਮੈਮ, ਕੀ ਕਹਿਣਾ ਚਾਹੁੰਦੇ ਹੋ?
ਮੈਂ ਠੀਕ ਕਹਿਣਾ ਹੁਣ ਹੁਣ ਵਧੀਆ ਸਰਕਾਰ ਹੈ ਜੀ। ਸਤਿ ਸ੍ਰੀ ਅਕਾਲ। ਵਧੀਆ ਸਰਕਾਰ ਹੈ ਜੀ, ਵਧੀਆ ਕੰਮ ਹੋ ਰਿਹਾ।
ਹਾਂ, ਵੀਰਪਾਲ ਕੌਰ ਚਾਹਲ ਦੇ ਨਾਲ ਤੁਸੀਂ ਦਿਨ ਰਾਤ ਇੱਕ ਕਰ ਰਹੇ ਹੋ, ਕੀ ਕਹਿਣਾ ਚਾਹੁੰਦੇ ਹੋ? ਵਿਸ਼ੇਸ਼ ਤੌਰ ਤੇ ਕਿਸ ਤਰ੍ਹਾਂ ਦਾ ਰੁਝਾਨ ਮਿਲ ਰਿਹਾ ਲੋਕਾਂ ਦਾ ਜੀ?
ਬਹੁਤ ਵਧੀਆ ਜੀ, ਬਹੁਤ ਵਧੀਆ ਜੀ।
ਅਸੀਂ ਇੱਕ ਹੋਰ ਯੂਥ ਯੰਗ ਲੜਕੇ ਨਾਲ ਗੱਲਬਾਤ ਕਰਦੇ ਹਾਂ, ਜਿਨ੍ਹਾਂ ਨੇ ਦਿਨ ਰਾਤ ਜਿਹੜੀ ਕੈਂਪੇਨ ਸੰਭਾਲੀ ਹੋਈ ਹੈ, ਜਿਨ੍ਹਾਂ ਦੇ ਸਿਰ ਤੇ ਭਵਿੱਖ ਹੈ। ਸਤਿ ਸ਼੍ਰੀ ਅਕਾਲ ਵੀਰੇ, ਕੀ ਨਾਮ ਤੁਹਾਡਾ?
ਅੰਮ੍ਰਿਤ।
ਅੰਮ੍ਰਿਤ, ਕੀ ਕਹਿਣਾ ਚਾਹੁੰਦੇ ਹੋ, ਕਿਸ ਤਰ੍ਹਾਂ ਦਾ ਪ੍ਰਚਾਰ ਚੱਲ ਰਿਹਾ ਵੀਰਪਾਲ ਕੌਰ ਜੀ ਦਾ ਜੀ?
ਪੂਰੇ ਜ਼ੋਰਾਂ ਸ਼ੋਰਾਂ 'ਤੇ ਚੱਲਣ ਦਿਆ ਜੀ। ਲੋਕ ਅੱਗੇ ਹੋ ਹੋ ਆਉਂਦੇ ਇਹਨਾਂ ਨਾਲ ਵੀ ਕਹਿੰਦੇ ਵੀ ਆਮ ਆਦਮੀ ਸਰਕਾਰ ਆ, ਇਹਨਾਂ ਦਾ ਹੀ ਐਮਸੀ ਬਣੇ, ਵੀ ਇਹਨਾਂ ਨੇ ਕੰਮ ਵੀ ਇਹ ਬਹੁਤ ਕੀਤੇ ਨੇ ਪਹਿਲਾਂ ਵੀ, ਤਾਂ ਕਰਕੇ।
ਤੁਸੀਂ ਜਦੋਂ ਵਾਰਡ ਦੇ ਵਿੱਚ ਜਾਂਦੇ ਹੋ ਤਾਂ ਯੂਥ ਜਿਹੜੇ ਹੈਗੇ ਨੇ ਉਹ ਆਪਣੀਆਂ ਵਾਰਡ ਨੰਬਰ 59 ਤੋਂ ਵੀਰਪਾਲ ਕੌਰ ਚਾਹਲ ਚੋਣ ਲੜ ਰਹੇ ਨੇ। ਉਹਨਾਂ ਦੇ ਨਾਲ ਦਿਨ ਰਾਤ ਇੱਕ ਕੰਮ ਕਰਨ ਵਾਲੀਆਂ ਮਹਿਲਾਵਾਂ, ਜਿਨ੍ਹਾਂ ਨੇ ਉਹਨਾਂ ਦੀ ਡੋਰ ਕੈਂਪੇਨ ਨੂੰ ਸਾਂਭਿਆ ਹੋਇਆ ਹੈ, ਡੋਰ ਟੂ ਡੋਰ ਜਾ ਰਹੀਆਂ ਨੇ, ਉਹਨਾਂ ਨਾਲ ਗੱਲਬਾਤ ਕਰ ਲੈਂਦੇ ਹਾਂ ਕਿ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਨੇ ਮਹਿਲਾਵਾਂ ਨੂੰ, ਮਹਿਲਾ ਹੋਣ ਦੇ ਨਾਤੇ ਜਿਹੜੀਆਂ ਸਮੱਸਿਆਵਾਂ ਹੋ ਰਹੀਆਂ ਨੇ ਉਹਨਾਂ ਦਾ ਹੱਲ ਕਿਵੇਂ ਦੇਖਦੇ ਨੇ। ਸਤਿ ਸ਼੍ਰੀ ਅਕਾਲ ਮੈਮ।
ਸਤਿ ਸ਼੍ਰੀ ਅਕਾਲ ਜੀ।
ਮੈਮ, ਤੁਸੀਂ ਸਿਕਲੀਗਰ ਬਸਤੀ ਦੇ ਵਿੱਚ, ਗਰੀਬ ਬਸਤੀ ਹੈ ਇੱਕ, ਉੱਥੇ ਗਏ ਹੋ, ਕੀ ਲੱਗਦਾ ਕਿਸ ਤਰ੍ਹਾਂ ਦੀਆਂ ਸਮੱਸਿਆਵਾਂ ਨੇ ਮਹਿਲਾਵਾਂ ਨੂੰ?
ਸਰ, ਜੋ ਵੀ ਸਮੱਸਿਆਵਾਂ ਨੇ, ਮੈਡਮ MC ਬਣਨਗੇ, ਉਸ ਤੋਂ ਬਾਅਦ ਸਾਰੀਆਂ ਸਮੱਸਿਆਵਾਂ ਅਸੀਂ ਉਹਨਾਂ ਦੀਆਂ ਹੱਲ ਕਰਾਂਗੇ, ਜੋ ਜੋ ਵੀ ਉਹਨਾਂ ਨੂੰ ਪ੍ਰੋਬਲਮਸ ਆ ਰਹੀਆਂ ਨੇ। ਹਾਂਜੀ।
ਵਾਰਡ ਦੇ ਵਿੱਚ ਜਿਹੜੀਆਂ ਯੰਗ ਗਰਲਸ ਨੇ ਜਾਂ ਵਿਮਨਸ ਨੇ, ਓਲਡ ਵਿਮਨ ਨੇ, ਜਿਵੇਂ ਪੈਨਸ਼ਨ ਦੀ ਸਮੱਸਿਆ ਆ ਰਹੀ ਹੈ, ਕੀ ਲੱਗਦਾ ਜਿਹੜੇ ਕੈਂਪ ਲਗਾਏ ਗਏ ਸੀਗੇ ਸਰਕਾਰ ਵੱਲੋਂ, ਉਸ ਜਿਹੜੇ ਕੈਂਪ ਦੇ ਵਿੱਚ ਕੋਈ ਸਮੱਸਿਆ ਦਾ ਹੱਲ ਹੋਇਆ ਜਾਂ ਨਹੀਂ ਹੋਇਆ?
ਨਹੀਂ ਸਰ, ਸਮੱਸਿਆਵਾਂ ਦਾ ਹੱਲ ਤਾਂ ਜ਼ਰੂਰ ਹੋਇਆ, ਬਟ ਹੁਣ ਜਦੋਂ ਤੱਕ MC ਨਹੀਂ ਸੀਗੇ ਆਪਣੇ ਆਪਣੇ ਵਾਰਡਾਂ ਦੇ, ਉਦੋਂ ਤੱਕ ਹੈ ਨਾ ਨਹੀਂ ਪੂਰੀਆਂ ਹੋ ਸਕਦੀਆਂ ਸੀ ਸਾਰੀਆਂ, ਜੋ ਵੀ ਉਹਨਾਂ ਦੇ ਵਾਅਦੇ ਕੀਤੇ ਹੋਏ ਸੀ।
ਨਹੀਂ, ਕਿੰਨੀਆਂ ਕੁ ਸਮੱਸਿਆਵਾਂ ਸੀ ਜਿਹੜੀਆਂ ਮਹਿਲਾਵਾਂ ਦੀਆਂ, ਕਿਹੜੇ ਕਿਹੜੇ ਕੰਮ ਸੀਗੇ ਜਿਹੜੇ ਕਿ ਵਿਮਨਸ ਦੇ ਵੱਲੋਂ ਦੱਸੇ ਗਏ ਸੀਗੇ, ਹਜੇ ਤੱਕ ਪੂਰੇ ਨਹੀਂ ਹੋਏ?
ਸਰ, ਇੱਕ ਤਾਂ ਮਤਲਬ ਇਹੀ ਹੈ ਵੀ ਹਰ ਇੱਕ ਕੋਈ 1000 ਰੁਪਇਆ ਮੰਗਦਾ। ਦੇਖੋ, 1000 ਰੁਪਇਆ MC level ਦਾ ਤਾਂ ਹੈ ਨਹੀਂ, ਹੈ ਨਾ, ਉਹ ਤਾਂ ਹਾਈ ਕਮਾਨ ਉੱਪਰੋਂ ਕਰਨਗੇ ਤਾਂ ਹੀ ਮਿਲੇਗਾ। ਬਾਕੀ ਜੋ ਉਹਨਾਂ ਦੀਆਂ ਪੈਨਸ਼ਨਾਂ ਵਗੈਰਾ ਦਾ ਹੁੰਦਾ ਜਾਂ ਕਿਸੇ ਦੇ ਘਰ ਕੱਚੇ ਨੇ ਉਹਨਾਂ ਦਾ ਕੰਮ ਹੈ, ਜਾਂ ਕੋਈ ਸੜਕਾਂ ਵਗੈਰਾ ਦਾ, ਉਹ ਹੁਣ ਸਭ MC ਬਣਨ ਤੋਂ ਬਾਅਦ ਹੀ ਉਹ ਹੱਲ ਕੀਤਾ ਜਾਏਗਾ।
ਘਰ ਕੱਚੇ ਦੀ ਤੁਸੀਂ ਗੱਲ ਕੀਤੀ ਹੈ, ਕਿੰਨੇ ਕੁ ਘਰ ਇਸ ਵਾਰਡ ਦੇ ਵਿੱਚ ਹੈਗੇ ਨੇ ਜਿਹੜੇ ਪੱਕੇ ਹੋਣ ਦੀ ਗੱਲ ਹੈ, ਜਿਨ੍ਹਾਂ ਨੇ ਅਪਲਾਈ ਕੀਤਾ ਹੋਇਆ, ਹਜੇ ਤੱਕ ਨਹੀਂ ਮਿਲ ਸਕੇ, ਕੀ ਕਾਰਨ?
ਸਰ, ਉਹ ਸਭ ਦੇ ਫਾਰਮ ਭਰੇ ਹੋਏ ਨੇ, ਦੇਖੋ ਹੁਣ ਬਾਅਦ 'ਚੋਂ ਚੈੱਕ ਕੀਤਾ ਜਾਏਗਾ ਜੀ।
ਇੱਕ ਹੋਰ ਮਹਿਲਾ ਇਹ ਸਾਡੇ ਨਾਲ ਨੇ, ਜਿਨ੍ਹਾਂ ਨਾਲ ਗੱਲਬਾਤ ਕਰਾਂਗੇ, ਜਾਣਾਂਗੇ ਕਿ ਉਹਨਾਂ ਦੇ ਮੁਤਾਬਕ ਵਾਰਡ ਦੇ ਵਿੱਚ ਕਿਹੜੇ ਕਿਹੜੇ ਕੰਮ ਹੋਣ ਵਾਲੇ ਨੇ। ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਰੇਖਾ ਹੈ ਜੀ।
ਰੇਖਾ ਜੀ, ਕੀ ਲੱਗਦਾ, ਤੁਸੀਂ ਲੰਬੇ ਸਮੇਂ ਤੋਂ ਡੋਰ ਟੂ ਡੋਰ ਜਾ ਰਹੇ ਹੋ, ਮਹਿਲਾਵਾਂ ਦੀਆਂ ਸਮੱਸਿਆਵਾਂ ਨੇ, ਵਾਰਡ ਦੇ ਵਿੱਚ ਕਈ ਕਲੋਨੀਆਂ ਨੇ ਜਿਹੜੀਆਂ ਆਪਣੇ ਵਾਰਡ ਦੇ ਵਿੱਚ ਆਉਂਦੀਆਂ ਨੇ, ਕੀ ਲੱਗਦਾ ਜਿਹੜੀਆਂ ਯੰਗ ਗਰਲਜ਼ ਨੇ, ਜਿਹੜੀਆਂ ਸਕੂਲ 'ਚ ਕਾਲਜ ਜਾਂਦੀਆਂ ਨੇ, ਉਹਨਾਂ ਵਾਸਤੇ ਕੀ ਕੀ ਉਪਰਾਲੇ ਹੋਣਗੇ?
ਇੱਕ ਤਾਂ ਜੀ ਉਹਨਾਂ ਦੇ ਜਿਵੇਂ ਆਉਣ ਜਾਣ ਦੀ ਸਮੱਸਿਆ ਜਿਵੇਂ ਹੁੰਦੀ ਹੈ, ਇੱਥੇ ਤੱਕ ਕੋਈ ਬੱਸ ਨਹੀਂ ਆਉਂਦੀ ਹੈਗੀ, ਮਿਨੀ ਬੱਸ, ਤਾਂ ਆਟੋ ਦੇ ਵਿੱਚ ਜ਼ਿਆਦਾ ਕਿਰਾਇਆ ਲੱਗਦਾ। ਉਹ ਕਹਿੰਦੇ ਨੇ ਸਾਨੂੰ ਬੱਸਾਂ ਅਵੇਲੇਬਲ ਕਰਵਾਈਆਂ ਜਾਣ, ਤਾਂ ਉਹ ਵੀ ਸਮੱਸਿਆ ਹੱਲ ਕੀਤੀ ਜਾਵੇਗੀ।
ਜੇ ਆਪਾਂ ਗੱਲ ਕਰੀਏ ਅਬਲੋਵਾਲ ਪਿੰਡ ਦੀ, ਅਬਲੋਵਾਲ ਪਿੰਡ ਦੇ ਵਿੱਚ ਜਿਹੜੀਆਂ ਮਹਿਲਾਵਾਂ ਨੇ, ਗ੍ਰਾਮੀਣ ਨੇ, ਜਿਨ੍ਹਾਂ ਨੂੰ ਦਿਹਾਤੀ ਕਿਹਾ ਜਾਂਦਾ, ਇਲਿਟਰੇਟ ਵਿਮਨਸ ਨੇ, ਉਹਨਾਂ ਦੀ ਕੀ ਕੀ ਸਮੱਸਿਆ ਤੁਹਾਡੇ?
ਉਹਨਾਂ ਦੀ ਸਮੱਸਿਆਵਾਂ ਤਾਂ ਇਹੀ ਨੇ ਜੀ, ਉਹ ਤਾਂ ਇੱਕੋ ਹੀ ਗੱਲ ਕਹਿੰਦੇ ਨੇ ਵੀ ਜਿਵੇਂ ਨਾ ਸਾਨੂੰ 1000 ਰੁਪਇਆ ਮੁਹੱਈਆ ਕਰਵਾਇਆ ਜਾਵੇ, ਜਿਵੇਂ ਸਰਕਾਰ ਨੇ ਵਾਅਦਾ ਕੀਤਾ ਸੀਗਾ, ਹੁਣ ਤੱਕ ਹਜੇ ਤੱਕ ਹੋਇਆ ਨਹੀਂ ਹੈਗਾ। ਤਾਂ ਬਿਜਲੀ ਦੀ ਸਮੱਸਿਆ ਤਾਂ ਉਹਨਾਂ ਦੀ ਕਾਫੀ ਹੱਦ ਤੱਕ ਹੱਲ ਹੋ ਚੁੱਕੀ ਹੈ। ਠੀਕ ਹੈ।